ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਤਿੰਨ ਵਹਿੜਾਂ ਤਾਜ਼ੀਆਂ ਤੇ ਦੋ ਦਿਖਾਵਾਂਗੇ ਤੁਹਾਨੂੰ ਬੱਚੀ, ਇੱਕ ਗੱਭਣ ਚੈੱਕ ਪਾਸ ਤੇ ਇੱਕ ਪਾਲਕ ਬੱਚੀ, ਪੰਜ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸੁਖਜੀਤ ਸਿੰਘ ਹੈ ਜੀ, ਪਿੰਡ ਠੁੱਲੀਵਾਲ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਪਿੰਡ ਠੁੱਲੀਵਾਲ।
ਠੁੱਲੀਵਾਲ।
ਤੇ ਮੋਬਾਈਲ ਨੰਬਰ ਆਪਣਾ ਜੀ?
ਮੋਬਾਈਲ ਨੰਬਰ ਪਚਾਸੀ ਦੋ ਅੱਸੀ ਸੱਠ ਜ਼ੀਰੋ ਉਣੰਜਾ ਜੀ।
ਪਚਾਸੀ ਦੋ ਅੱਸੀ ਸੱਠ ਜ਼ੀਰੋ ਉਣੰਜਾ।
ਸੱਠ ਜ਼ੀਰੋ
ਪਹਿਲਾ ਨੰਬਰ ਆਪਾਂ ਜਿਹੜੀ ਬੱਚੀ ਦੇਖਦੇ ਆ, ਕਿਹੜਾ ਸੂਆ ਸੂਈ ਆ?
ਇਹ ਪਹਿਲਾ ਸੂਆ ਜੀ, ਚਾਰ ਦੰਦ।
ਪਹਿਲਾ ਸੂਆ, ਮੂੰਹੋਂ ਚਾਰ ਦੰਦ। ਬੱਚਾ ਇਹਦੇ ਪਿੱਛੇ ਕੀ ਆ?
ਬੱਚਾ ਵੱਛੀ ਹੈ ਜੀ।
ਬੱਚਾ ਇਹਦੇ ਪਿੱਛੇ ਆ ਗਈ ਬੱਚੀ। ਤੇ ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਅੱਜ ਪੰਜਵਾਂ ਦਿਨ ਹੈ ਸੂਈ ਨੂੰ।
ਪੰਜਵਾਂ ਦਿਨ ਸੂਈ ਨੂੰ। ਦੁੱਧ ਇਸ ਵਕਤ ਕਿੰਨਾ ਕੁ ਤਿਆਰ ਆ?
ਦੁੱਧ ਹੁਣ ਹੈਗਾ ਜੀ ਬੌਲਾ ਥੱਲੇ, ਮੰਨ ਕੇ ਚੱਲੋ ਸਤਾਰਾਂ ਅਠਾਰਾਂ ਕਿਲੋ।
ਸਤਾਰਾਂ ਕੁ ਲੀਟਰ ਬੋਲਾ ਦੇ ਥੱਲੇ ਹਾਜ਼ਰ ਆ।
ਹਾਂ ਜੀ।
ਮੰਨ ਕੇ ਚੱਲੀ ਵੀ ਅੱਠ ਲੀਟਰ ਟਾਈਮ ਦਾ ਜਮਾ ਨੈਟ ਹੈਗਾ।
ਹੈਗਾ ਜੀ।
ਚੋਣ ਚਵਾ ਇੱਕ ਨੰਬਰ ਆ।
ਇੱਕ ਨੰਬਰ ਜੀ।
ਹੁਣ ਸ਼ਾਮ ਦਾ ਟਾਈਮ ਆ, ਚਵਾਈ ਆਪਾਂ ਇਹਦੀ ਕਰਨੀ ਆ।
ਹਾਂਜੀ।
ਤੇ ਲੇਵਾ ਥੋੜਾ ਬੰਦ ਲੇਵੇ ਦੀ ਆ ਗਈ ਹਨਾ?
ਹਾਂ, ਲੇਵੇ ਟਾਈਟ ਦੀ ਹੈ ਜੀ।
ਦਿਖਾਵਾ ਘਾਟਾ ਤੇ ਦੁੱਧ ਖੈਰ ਚੰਗਾ ਤਿਆਰ ਆ।
ਦੁੱਧ ਵੱਧ ਹੈ ਜੀ।
ਚੋਣ ਚਵਾ ਇੱਕ ਨੰਬਰ।
ਇੱਕ ਨੰਬਰ ਜੀ।
ਕੀਮਤ ਇਹਦੀ ਕੀ ਆ?
ਕੀਮਤ ਇਹਦੀ ਮੁੱਲ ਪਚਾਨਵੇਂ ਹਜ਼ਾਰ ਹੈ ਜੀ, ਪਚਾਸੀ ਹਜ਼ਾਰ ਦੀ ਹਾਂ ਤੇ ਨਾ ਦੇ ਦਾਂਗੇ।
ਗੁੰਜਾਇਸ਼ ਹੋ ਜੂ ਮਾੜੀ ਮੋਟੀ?
ਮਾੜੀ ਮੋਟੀ ਮੌਕੇ ਤੇ।
ਤੋਰੀ ਬਾਹਰ ਨੂੰ। ਸੋ ਪਹਿਲੇ ਨੰਬਰ ਆਪਾਂ ਜਿਹੜੀ ਬੱਚੀ ਦੇਖਦੇ ਪਏ ਪਲੂਣ, ਪਹਿਲਾ ਸੂਆ ਸੂਈ ਆ, ਸਤਾਰਾਂ ਅਠਾਰਾਂ ਲੀਟਰ ਬੋਲਾ ਹਾਜ਼ਰ ਆ। ਪਚਾਸੀ ਹਜ਼ਾਰ ਦੇ ਵਿੱਚੋਂ ਗੁੰਜਾਇਸ਼ ਮੌਕੇ ਤੇ ਹੋ ਜਾਊਗੀ। ਪੰਜਵਾਂ ਦਿਨ ਸੂਈ ਨੂੰ ਆ, ਪਿੱਛੇ ਫੀਮੇਲ ਕਾਫ ਬੱਚੀ ਆ, ਮੂੰਹੋਂ ਚਾਰ ਦੰਦ, ਥਣ ਲੇਵਾ ਦੇਖ ਸਕਦੇ ਹੋ ਤੇ ਕੱਦ ਕਾਠ ਤੇ ਬਿਊਟੀ ਵਗੈਰਾ ਬਹੁਤ ਆ ਤੇ ਕੰਪੈਕਟ ਆਰਡਰ ਆ, ਬਿਲਕੁਲ ਸਾਫ ਸੁਥਰਾ ਚੰਗਾ, ਮੂੰਹ ਮੱਥੇ ਲੱਗਦੀ ਆ ਚੰਗੀ ਜਿੰਦ ਜਾਨ ਵਾਲੀ ਤੇ ਮੂੰਹੋਂ ਚਾਰ ਦੰਦ ਆ। ਸੋ ਬੋਦੀ ਵਗੈਰਾ ਬੈਠਦੀ ਦੇਖ ਸਕਦੇ ਹੋ, ਫੇਸ ਕੁਆਲਿਟੀ ਚੰਗੀ ਤੇ ਅੱਖਰ ਵਗੈਰਾ ਬੱਚੀ ਦੇ ਬਹੁਤ ਚੰਗੇ ਆ। ਤੇ ਅੱਗੇ ਜਿਹੜੇ ਆਪਾਂ ਦੋ ਨੰਬਰ ਬੱਚੀ ਦੇਖੀ ਆ ਨੇ, ਇਹ ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਜੀ, ਛੇ ਦੰਦ।
ਦੂਜਾ ਸੂਆ, ਮੂੰਹੋਂ ਜੈਨੂਅਨ ਛੇ ਦੰਦ ਤੇ ਦਿਨ ਕੈਕ ਲੈਂਦੀ ਹੈ ਜੀ?
ਦਿਨ ਜੇ ਪਏ ਨੇ ਜੀ ਹਜੇ ਦਸ ਤੋਂ ਬਾਰਾਂ ਦਿਨ।
ਦਸ ਬਾਰਾਂ ਕੁ ਦਿਨ ਸੂਣ ਚ ਬਾਕੀ ਤੇ ਥਣ ਸੋਹਣਾ ਵਧੀਆ ਗੁੱਲੇ ਵਾਲਾ ਕੱਢਦੀ ਹੈ ਹਨਾ?
ਪੂਰਾ ਵਧੀਆ ਜੀ।
ਤੇ ਠੰਡੀ ਸੀਲ ਵਾਧੂ। ਸੋ ਥਣ ਦੇਖ ਸਕਦੇ ਚਾਰੇ ਨਿਖੜਵੇਂ। ਤੇ ਇਹ ਤੋਂ ਆਪਾਂ ਦੁੱਧ ਦਾ ਕੀ ਅਨੁਮਾਨ ਜਲਾ ਸਕਦੇ ਹਾਂ?
ਦੁੱਧ ਇਹਦਾ ਦਿੱਤਾ ਹੋਇਆ ਜੀ ਸਤਾਈ ਅਠਾਈ ਕਿਲੋ ਪਹਿਲੇ ਸੂਏ ਦਾ।
ਇਸ ਵਾਰ ਅੰਦਾਜ਼ਾ ਲਈਏ ਗਰਮੀ ਦੇ ਹਿਸਾਬ ਨਾਲ?
ਗਰਮੀ ਦੇ ਹਿਸਾਬ ਨਾਲ ਤੀਹ ਕਿਲੋ ਤਾਂ ਦੇਣਾ ਹੀ ਚਾਹੀਦਾ ਜੀ।
ਠੀਕ ਆ, ਮੰਨ ਕੇ ਚੱਲੇ ਵੀ ਪੱਚੀ ਤੋਂ ਪਾਰ ਵਾਲੀ ਹੈਗੀ ਆ।
ਹੈਗੀ ਹੈ ਜੀ ਆਰਾਮ ਨਾਲ।
ਤੇ ਲੈ ਜੂ ਸੂਣ ਚ ਹਫਤਾ ਜੇ?
ਹਫ਼ਤੇ ਤੋਂ ਵੱਧ ਲੈ ਜੂ ਜੀ।
ਤੇ ਇਹਦੀ ਕੀਮਤ ਕੀ ਆ?
ਇਹਦੀ ਕੀਮਤ ਲੱਖ ਰੁਪਏ ਜੀ।
ਗੁੰਜਾਇਸ਼ ਹੋ ਜੂਗੀ?
ਹਾਂ, ਕਰ ਦਾਂਗੇ।
ਤੋਰੀ ਬਾਹਰ ਨੂੰ। ਸੋ ਵੀਰੋ ਦੂਜਾ ਨੰਬਰ ਆਪਾਂ ਜਿਹੜੀ ਵਹਿੜ ਦੇਖਦੇ ਆ, ਦੂਜਾ ਸੂਆ ਸੂੰਦੀ ਪਈ ਆ, ਮੂੰਹੋਂ ਛੇ ਦੰਦ ਆ।
ਹਾਂ ਸਹੀ।
ਛੇ ਦੰਦ ਤੇ ਸੂਣ ਚ ਪੰਜ ਚਾਰ ਦਿਨ ਬਾਕੀ, ਪੱਚੀ ਸਤਾਈ ਕਿਲੋ ਦੁੱਧ ਪਲੂਣ ਦਾ ਪਾਇਆ ਵਾ। ਇਸ ਵਾਰ ਆਪਾਂ ਪੱਚੀ ਤੋਂ ਤੀਹ ਦੇ ਵਿਚਕਾਰ ਇਹਦਾ ਅੰਦਾਜ਼ਾ ਲਾ ਸਕਦੇ ਆ। ਸੋ ਮੂੰਹ ਮੱਥਾ ਦੇਖੋ, ਲੱਖ ਰੁਪਏ ਇਹਦੀ ਕੀਮਤ ਆ ਤੇ ਜਿੰਦ ਜਾਨ ਰਾਜੀ ਬਹੁਤ ਆ, ਝੋਲੀ ਵਾਲੀ ਵਹਿੜ ਆ ਤੇ ਲੇਵਾ ਬਿਲਕੁਲ ਕੰਪੈਕਟ, ਜਿਹੜਾ ਲੇਵਾ ਇਹਦੇ ਲੱਗਿਆ ਮੰਨ ਕੇ ਚਲੋ ਕੋਈ ਆਪਾਂ ਨੂੰ ਮਸਟੈਟਿਕ ਵਗੈਰਾ ਡਰ ਨਹੀਂ ਰਹਿਣਾ ਤੇ ਨਾ ਇਹ ਲੇਵਾ ਤੋੜੇ। ਘੱਟ ਤੋਂ ਘੱਟ ਚਾਹੇ ਆਪਾਂ ਦਸ ਬਾਰਾਂ ਸੂਏ ਖਿੱਚ ਲਈਏ ਵਹਿੜ ਨੂੰ ਤੇ ਲੇਵਾ ਪੂਰਾ ਫਿੱਟ ਫਾਟ ਜਮਾ ਫਿਟਿੰਗ ਵਾਲਾ ਲੇਵਾ ਇਹਦਾ। ਤੇ ਥਣ ਲੇਵੇ ਦੀ ਸਾਫ ਸੁਥਰੀ, ਥਣ ਦੇਖੋ ਚਾਰੇ ਨਿਖਣਵੇਂ ਤੇ ਹਵਾਨੇ ਤੇ ਨਾੜਾਂ ਵਗੈਰਾ ਸੋਹਣੀਆਂ ਚੰਗੀਆਂ ਦਿਖਾਈ ਦੇਈ ਜਾਂਦੇ, ਮਿਲਕ ਵੇਨ ਵੀ ਚੰਗੀ ਦਿਖਾਈ ਦਿੰਦੀ ਹੈ। ਤੇ ਅੱਗੇ ਤੀਜੇ ਨੰਬਰ ਜਿਹੜੀ ਬੱਚੀ ਦੇਖਦੇ ਆਪਾਂ ਜੀ।
ਇਹ ਕਿਹੜਾ ਸੂਆ ਜੀ?
ਇਹ ਪਹਿਲਾ ਸੂਆ ਜੀ, ਖੀਰੀ ਆ ਬਸ।
ਠੀਕ ਆ, ਮੂੰਹੋਂ ਬਿਲਕੁਲ ਖੀਰੀ, ਇਹ ਆਪਣੀ ਜਰਸੀ ਚ ਆ ਗਈ ਹਨਾ।
ਹਾਂ, ਜਰਸੀ ਕਰਾਸ ਹੋ ਜੀ।
ਠੀਕ ਹੈ, ਤੇ ਕੈ ਕੁ ਦਿਨ ਲੈਂਦੀ ਆ ਸੂਣ ਚ ਅਜੇ?
ਹਨਾ, ਇਹਦੇ ਹਜੇ ਵੀਹ ਬਾਈ ਦਿਨ ਪਏ ਨੇ ਜੀ।
ਵੀਹ ਬਾਈ ਦਿਨ ਸੂਣ ਚ ਬਾਕੀ, ਤੇ ਹੈ ਦੁੱਧ ਹੁੰਦਾ ਜਮਾ।
ਹਾਂਜੀ।
ਤੋਰੀ ਬਾਹਰ ਨੂੰ। ਸੋ ਵੀਰੋ, ਜਰਸੀ ਦੇ ਵਿੱਚ ਹਲਕਾ ਪਣ ਕ੍ਰਾਸ ਆ ਗਿਆ ਤੇ ਬਾਕੀ ਪਿੱਠ ਪੁੜੇ ਦੀ ਬਣਤਰ ਤੇ ਰਾਜੀ ਵਗੈਰਾ ਦੇਖੋ, ਸਮੀ ਪਲੀ ਬਹੁਤ ਆ ਤੇ ਮੂੰਹੋਂ ਬਿਲਕੁਲ ਖੀਰੀ। ਸੋ ਦੇਖੋ, ਘੋੜੀ ਵਰਗੀ ਬੱਚੀ ਆ, ਹਜੇ ਇਹਦੇ ਵੀਹ ਬਾਈ ਦਿਨ ਸੂਣ ਚ ਬਾਕੀ ਪਏ ਆ। ਸੋ ਰਾਜੀ ਪਲੀ ਪੁਲੀ ਬਹੁਤ ਜ਼ਿਆਦੇ ਆ। ਤੇ ਇਹਦੀ ਕੀਮਤ ਕੀ ਰੱਖੀ ਆਪਾਂ?
ਇਹਦੀ ਕੀਮਤ ਪੈਂਹਠ ਹਜ਼ਾਰ ਹੈ ਜੀ।
ਠੀਕ ਹੈ, ਸੋ ਇਹਦੀ ਕੀਮਤ ਹੈਗੀ ਆ ਪੈਂਹਠ ਹਜ਼ਾਰ ਰੁਪਈਆ, ਬਾਕੀ ਗੁੰਜਾਇਸ਼ ਵਗੈਰਾ ਹੋ ਜੂ। ਵੀਹ ਕੁ ਦਿਨ ਬਾਕੀ ਪਿਆ, ਝੋਲੀ ਵਗੈਰਾ ਚੰਗੀ ਆ ਤੇ ਰਾਜੀ ਬਹੁਤ ਆ, ਪਲੀ ਪੁਲੀ ਵੀ ਚੰਗੀ ਆ ਬੈੜ। ਜਰਸੀ ਦੇ ਵਿੱਚ ਹਲਕਾ ਕਲੌਸ ਪਣ ਪੈਂਦਾ ਹੈਗਾ। ਸੂਆ ਪਹਿਲਾਂ ਸੂੰਦੀ ਆ, ਮੂੰਹੋਂ ਖੀਰੀ ਆ ਬਿਲਕੁਲ। ਤੇ ਵੀਰੇ, ਚੌਥੇ ਨੰਬਰ ਆਪਾਂ ਜਿਹੜੀ ਬੱਚੀ ਦੇਖਦੇ ਆ, ਇਹ
ਇਹ ਚਾਰ ਮਹੀਨੇ ਦੀ ਗੱਭਣ ਆ ਜੀ, ਪੰਜਵਾਂ ਲੱਗ ਗਿਆ ਇਹਨੂੰ।
ਚਾਰ ਮਹੀਨੇ ਦੀ ਗੱਭਣ, ਚੈੱਕ ਕਨਫਰਮ ਆ ਹਨਾ, ਤੇ ਮੂੰਹੋਂ ਖੀਰੀ ਇਹ ਦੋਂਦੀ ਆ।
ਇਹ ਦੋਂ ਦੇ ਪੱਟ ਲਈ ਇਹਨੇ।
ਠੀਕ ਆ, ਮੰਨ ਲਈ ਦੋਂਦੀ ਹੋ ਚੱਲੀ। ਤੇ ਇਹਦਾ ਭਾਅ ਯਾਰ ਕੀ ਆ?
ਇਹਦਾ ਆਪਾਂ ਤੀਹ ਹਜ਼ਾਰ ਕਰਦੇ ਹਾਂ, ਪੱਚੀ ਹਜ਼ਾਰ ਦੀ ਦੇ ਦਾਂਗੇ।
ਪੱਚੀ ਹਜ਼ਾਰ ਦੀ, ਚਾਰ ਮਹੀਨੇ ਦੀ ਗੱਭਣ, ਚੈੱਕ ਕਨਫਰਮ ਆ।
ਹਾਂਜੀ।
ਆਪਣੀ ਚੈੱਕ ਕਰਾਈ ਵੀ ਆ?
ਹਾਂ, ਆਪਣੀ ਕਰਾਈ ਆ, ਬੰਦਾ ਜਿਹਨੇ ਲੈਣੀ ਆ ਆਪਦਾ ਡਾਕਟਰ ਲੈ ਕੇ।
ਤੋਰ ਦੀ ਮਾੜਾ ਜਿਹਾ। ਸੋ ਵੀਰੋ, ਚਾਰ ਮਹੀਨੇ ਦੀ ਗੱਭਣ ਪੱਚੀ ਹਜ਼ਾਰ ਰੁਪਏ ਦੀ ਮਿਲ ਜੂਗੀ। ਮਾੜੇ ਮਾੜੇ ਸਿੰਗ ਫੋਟਾ ਜ਼ਰੂਰ ਹੈਗੇ ਇਹਦੇ। ਚਾਰ ਮਹੀਨੇ ਦੀ ਗੱਭਣ, ਚੈੱਕ ਪਾਸ ਕਨਫਰਮ ਆ ਜਮਾ। ਸੋ ਝੋਲੀ ਵੀ ਚੰਗੀ ਬਣਾਉਣ ਲੱਗ ਗਈ। ਸੋ ਡਾਕਟਰ ਆਪਦਾ ਨਾਲ ਲੈ ਕੇ ਆਇਓ, ਚੈੱਕ ਕਰਵਾ ਲਿਓ। ਸੋ ਕੱਦ ਕਾਠ ਖੈਰ ਚੰਗਾ, ਬੱਚੀ ਚੰਗੀ ਬਣੂਗੀ। ਚਾਰ ਮਹੀਨੇ ਦੀ ਕਨਫਰਮ ਆ ਜਮਾ ਤੇ ਕੀਮਤ ਇਹਦੀ ਪੱਚੀ ਹਜ਼ਾਰ ਰੁਪਏ ਅੱਜ ਦਾ ਆਪਾਂ। ਸੋ ਵੀਰੋ, ਝੋਲੀ ਵਗੈਰਾ ਨੇੜ ਤੋਂ ਦੇਖ ਸਕਦੇ ਹੋ, ਝੋਲੀ ਬੱਚੀ ਤੇ ਚੰਗੀ ਆ ਤੇ ਚੰਗੀ ਝੋਲੀ ਬਣਾਊਗੀ ਵਧੀਆ। ਤੇ ਅੱਗੇ ਆਪਾਂ ਛੋਟੀ ਪਾਲਕ ਬੱਚੀ ਦੇਖੀ ਨਾ ਜਿਹੜੀ
ਇਹ ਤਾਂ ਹੈਗੀ ਆ ਜੀ ਸਾਰੀ ਸੱਤ ਕੁ ਮਹੀਨੇ ਦੀ ਏਜ ਹੈ ਇਹਦੀ ਤਾਂ।
ਸੱਤ ਕੁ ਮਹੀਨੇ ਅੱਠ ਦੇ ਵਿੱਚ ਵਿੱਚ ਇਹਦੀ ਏਜ ਆ।
ਹਾਂਜੀ।
ਤੇ ਕੋਈ ਫੋਟ ਸੰਗ ਤਾਂ ਨਹੀਂ ਇਹਦੇ?
ਨਹੀਂ ਨਹੀਂ ਜੀ, ਚਾਰ ਥਾਂ।
ਚਾਰ ਥਾਣਾ, ਕੋਈ ਰਿਕਾਰਡ ਵਗੈਰਾ ਪਤਾ ਕੁਛ ਇਹਦਾ?
ਰਿਕਾਰਡ ਤਾਂ ਇਹਦਾ ਜੀ ਦਿੱਤਾ ਹੋਇਆ ਇਹਦੀ ਮਾਂ ਨੇ ਅਠਾਈ ਤੀਹ ਕਿਲੋ ਦੁੱਧ।
ਠੀਕ ਆ, ਇਹਦੀ ਕੀਮਤ ਕੀ ਆ ਜੀ?
ਇਹਦੀ ਕੀਮਤ ਕਰਦੇ ਆ ਪੱਚੀ ਹਜ਼ਾਰ ਜੀ।
ਗੁੰਜਾਇਸ਼ ਹੋ ਜੂਗੀ? ਤੋਰ ਦੀ ਗੜਾਈ ਦਾ ਵੀ ਕਢਾ ਦੇ। ਸੋ ਵੀਰੋ, ਇਹਦੀ ਕੀਮਤ ਹੈਗੀ ਪੱਚੀ ਹਜ਼ਾਰ ਰੁਪਈਆ, ਚੰਗਾ ਰਿਕਾਰਡ ਆ ਤੇ ਕੋਈ ਫੋਟ ਸੰਗ ਨਹੀਂ। ਸੱਤ ਤੋਂ ਲੈ ਕੇ ਅੱਠ ਮਹੀਨੇ ਦੇ ਵਿੱਚ ਵਿੱਚ ਇਹਦੀ ਏਜ ਆ। ਸੋ ਬੱਚੀ ਦੇਖੋ, ਚੰਗੀ ਸੋਹਣੀ ਬੰਡ ਵਾਲੀ ਬੱਚੀ ਹੈਗੀ, ਮੂੰਹ ਮੱਥਾ ਚੰਗਾ, ਜਿੰਦ ਜਾਨ। ਬਸ ਠੀਕ ਆ, ਮੋੜ ਲਿਆ। ਕੋਈ ਫੋਟ ਸੰਗ ਨਹੀਂ। ਤੇ ਨੰਬਰ ਬੋਲ ਦੀ ਵੀਰ ਦੁਬਾਰਾ ਆਪਣਾ।
ਨੰਬਰ ਪਚਾਸੀ ਦੋ ਅੱਸੀ ਸੱਠ ਜ਼ੀਰੋ ਉਣੰਜਾ।
ਸੋ ਕਾਫੀ ਨਗ ਤੁਹਾਨੂੰ ਦਿਖਾਤੇ, ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਨਿਰਖ ਪਰਖ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲ ਜਾਏ ਕਿਸੇ ਨਵੀਂ।